ਗੋਪੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਜੇ?
ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਜੀ।
ਚਲੋ, ਕੀ ਬਣਦਾ ਜੀ?
ਸੰਦੀਪ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀ ਚੜ੍ਹਦੀ ਕਲਾ 'ਚ ਰਹਿਣ ਵੀਰ, ਬਹੁਤ ਵਧੀਆ ਪਿਆਰ ਦਿੰਦੇ ਆ, ਮਾਲ ਆਈ ਜਾਂਦਾ ਜਾਈ ਜਾਂਦਾ।
ਚਲੋ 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 ਵਧੀਆ।
ਹਾਂ, ਅੱਜ ਭਾਜੀ ਛੇ ਹੀ ਦੋ ਨਗ ਵੇਗੇ ਆ।
ਤੇ ਕਿੰਨੇ ਅੱਜ?
ਤੁਸੀਂ ਤੁਹਾਨੂੰ ਪਤਾ ਹੁਣ ਲੇਟ ਹੋ ਗਏ, ਚਵਾਈ ਦਾ ਟਾਈਮ ਹੋ ਗਿਆ, ਸ਼ਾਮਾਂ ਪੈ ਗਈਆਂ ਵਾ, ਤੇ ਚਾਰ ਨਗ ਰਹਿ ਗਏ ਜੀ।
ਚਾਰ ਹੈਗੀਆਂ। ਚਲੋ ਠੀਕ ਹੈ, ਬਿਲਕੁਲ ਬਿਲਕੁਲ। ਚਲੋ ਬੋਲੋ ਫਿਰ, ਕਰ ਲਓ ਕਰ ਲਓ।
ਇੱਥੋਂ ਸ਼ੁਰੂ ਕਰਨਾ ਭਾਜੀ।
ਹਾਂਜੀ
ਇਹ ਭਾਜੀ ਸਾਹੀਵਾਲ ਆ, ਪਹਿਲਾ ਸੂਆ, ਮੂੰਹ ਛੇ ਦੰਦ, ਵੱਛੀ ਮਗਰ ਜੇ ਇਹਦੇ।
ਠੀਕ ਆ। ਵੱਛੀ ਆ ਗਈ ਮਗਰ ਹਨਾ,
ਹਾਂਜੀ ਹਾਂਜੀ।
ਆ ਜਾਓ ਕਰਾਂਗੇ। ਲਓ ਜੀ, ਮੂੰਹੋਂ ਛੇ ਦੰਦ, ਵੱਛੀ ਮਗਰ ਆ, ਤੇ ਕਰੋ ਚੈੱਕ ਮੇਰਾ ਵੀਰ।
ਬੱਚੇ ਆ ਬੱਚਾ ਬਹੁਤ ਤੇਜ਼ ਹੈ, ਇਹਨੇ ਵਾਲ ਪਾ ਤੇ। ਚਲੋ ਹੈ ਵੀ ਠੰਡੀ ਸੀਲ ਆ ਭਾਜੀ।
ਤੋਰੋ। ਚਵਾਪ ਸਮਾਂ ਗੋਪੀ ਜੀ ਵਧੀਆ ਭਾਜੀ,
ਮੈਂ ਕਹਿੰਦਾ ਇੱਕ ਨੰਬਰ, ਇੱਕ ਨੰਬਰ ਕੰਮ ਕੰਮ ਕਰੂਗੀ। ਵੇਖਿਓ, ਬਹਿ ਜਾਓ ਤੁਸੀਂ।
ਬਸ ਠੀਕ ਆ। ਆ ਦੇ ਆ ਜਾਓ, ਆ ਜਾਓ ਜੀ।
ਆ ਬੱਚੇ ਕਰਕੇ ਭਾਵੇਂ ਕਰੇ ਉਦਾਂ। ਵੇਖੋ ਠੰਡੀ ਵੱਛੀ, ਵੱਛੀ ਜੀ।
ਬੱਚਾ ਬੱਚੀ ਜੀ, ਬੱਚੇ ਆ ਜਾਂਦੇ।
ਸ਼ੰਭੂ ਵੀਰ ਥਣ ਥੁਣ ਚੰਗੀ ਤਰ੍ਹਾਂ ਦਿਖਾ ਦਿਓ।
ਚਲੋ
ਦੁੱਧ ਭਾਜੀ ਇਹਦੇ ਥੱਲੇ ਸੂਈ ਨੂੰ ਹੋ ਗਏ ਪੰਦਰਾਂ ਕੁ ਦਿਨ, ਤੇ ਮੈਲੇ ਤੇ ਅਜੇ ਵੱਛੀ ਚੱਲਣੀ ਆ, ਦਸ ਕਿਲੋ ਇਸ ਟਾਈਮ ਮੌਕੇ ਤੇ ਰੈਡੀ ਆ।
ਠੀਕ ਹੈ ਜੀ, ਬੋਲੋ ਜੀ।
ਕੋਈ ਵੀਰ ਇਹ ਨਾ ਸਮਝੇ ਵੀ ਗਰਮ ਆ ਕੋਹਾ, ਅਜੇ ਆਹ ਵੇਖ ਲਓ, ਠੰਡੀ ਸੀਲ ਵੱਛੀ ਆ।
ਹਾਂਜੀ, ਜੈ ਜੀ ਕੰਮ ਜੈ ਜੀ।
ਜੈ ਜੀ ਜਾਣਦੀ ਹੈ, ਫੇਰ ਆ ਜਾਊਗਾ ਭਾਜੀ। ਵੇਖਿਆ ਉਹਨੂੰ ਪੰਜਾਹ ਦੀ ਵਿਕਦੀ, ਬਵੰਜਾ ਦੀ, ਪੰਤਾਲੀ ਹਜ਼ਾਰ, ਹਜ਼ਾਰ ਰੁਪਈਆ ਛੋੜ, ਚੁਤਾਲੀ ਹਜ਼ਾਰ ਰੁਪਈਆ।
ਚੁਤਾਲੀ ਹਜ਼ਾਰ, ਚਲੋ ਜਾਣ ਦੋ, ਠੀਕ ਹੈ ਬਿਲਕੁਲ।
ਵੇਖ ਲਓ, ਰਾਜੀ ਬਾਜੀ ਵੱਛੀ ਆ।
ਆਹ ਜੀ,
ਇਹਦੇ ਮਗਰ ਵੱਛਾ ਜੀ, ਚਾਰ ਦੰਦ ਵੱਛੀ ਆ।
ਅੱਛਾ ਇਹਦੇ ਮਗਰ ਵੱਛਾ, ਚਾਰ ਦੰਦ, ਤੇ ਇਹ ਵੀ ਖੋਲੋ।
ਹਾਂਜੀ ਹਾਂਜੀ।
ਲੋ ਜੀ, ਵੱਛਾ ਮਗਰ, ਚਾਰ ਦੰਦ ਵੈੜ, ਇਹ ਵੀ ਚੈੱਕ ਕਰੋ ਉਹਨਾਂ ਨੇ।
ਆਪਾਂ ਦੰਦ ਵੀ ਵਿਖਾ ਦਿੰਨੇ। ਇੱਕ ਭਾਜੀ ਤੁਹਾਨੂੰ ਪਤਾ ਰਾਤ ਹੀ ਆਈਆਂ, ਚੱਲ ਕੇ ਆਈਆਂ, ਕੱਲ ਆਈਆਂ।
ਬਿਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਜੀ,
ਐ ਥਣ ਥੂਣ ਓਕੇ, ਐ ਸਾਫ ਵੱਛੀ ਆ।
ਆ ਜਾਓ।
ਦਸ ਲੀਟਰ ਇਹਦੇ ਥੱਲੇ ਦੁੱਧ ਰਾੜੇ ਰੈਡੀ ਆ, ਅਜੇ ਤਾਜੀ ਸੂਈ, ਇਹਨੇ ਵਧਣਾ ਵੀਰ ਜੀ ਬਾਰਾਂ ਕਿਲੋ।
ਕਿੰਨਾ ਕਰ ਜੂ ਗੋਪੀ ਜੀ ਬਾਈ ਜੀ?
ਐਵੇਂ ਆਪਾਂ ਕਹੀ ਜਾਈਏ ਚੌਦਾਂ ਪੰਦਰਾਂ, ਸੇਵਾ ਕਰੂਗਾ ਤੇ ਵੱਧ ਵੀ ਸਕਦਾ, ਮੈਂ ਬਾਰਾਂ ਕਿਲੋ ਕਹਿਣਾ।
ਬਾਰਾਂ। ਚਲੋ ਠੀਕ ਹੈ, ਧਿਆਨ ਨਾਲ ਧਿਆਨ।
ਤੇ ਆਹ ਵੇਖ ਲਓ, ਚਾਰ ਦੰਦ ਜੀ, ਆਹ ਦਿਖਾ ਦਿਓ, ਪਿਓਰ ਚਾਰ ਦੰਦ ਆ। ਚੋਣ ਪਸਮਾ ਇੱਕ ਨੰਬਰ।
ਗੋਪੀ ਜੀ ਬਾਈ ਜੀ ਫਿਰ ਇਹਦੀ ਕੀਮਤ ਆ
ਇਹਦੀ ਵੀ ਜਾਨ ਦੀ ਹੈ ਪੰਤਾਲੀ। ਫੇਰ ਵੇਖ ਲਓ, ਹੁਣ ਮੈਂ ਬਿਲਕੁਲ ਜਾਇਜ਼ ਮੁੱਲ ਕਰਨ ਡਿਆ, ਇਹਦੇ ਪੈਸੇ ਲੱਗਦੇ ਹੀ ਪਏ, ਉਹ ਵੀਰ ਨੇ ਵੀਡੀਓ ਵੇਖ ਲੈਣੀ ਆ।
ਹਜ਼ਾਰ ਚੋਂ। ਹਾਂਜੀ
ਪੰਤਾਲੀ ਚੋਂ ਹਜ਼ਾਰ ਛੋੜ, ਚੁਤਾਲੀ ਹਜ਼ਾਰ ਰੁਪਈਆ।
ਚਲੋ ਜਾਣ ਦੋ, ਚੁਤਾਲੀ ਹਜ਼ਾਰ।
ਵੇਖ ਲਓ, ਪਹਿਲਣ ਵੱਛੀ ਆ।
ਚਲੋ ਤੇ ਆਹ ਹੈ ਜੀ,
ਇਹ ਵੀਰ ਜੀ ਇਹ ਸੂਈ ਆ, ਮਗਰ ਵੱਛੀ ਆ, ਸੱਤਵਾਂ ਦਿਨ ਅੱਠਵਾਂ ਇਹਨੂੰ ਸੂਈ ਨੂੰ ਹੋ ਗਿਆ, ਪਿਛਲੀ ਵੀਡੀਓ 'ਚ ਪਈ ਸੀ ਇਹ।
ਠੀਕ ਆ।
ਤੇ ਇਹਦਾ ਥੋੜਾ ਜਿਹਾ ਪਿਛਲਾ ਥਣ ਜਿਹੜਾ ਨਾ ਵੀ ਸੌ ਚੋਂ ਅੱਸੀ ਪੈਸੇ ਘੱਟ ਆ,
ਹਾਂਜੀ ਘਟ ਗਿਆ, ਵੀਹ ਪਰਸੈਂਟ ਹੀ ਆ ਬਸ,
ਮਤਲਬ ਅੱਸੀ ਵੀਹ ਪਰਸੈਂਟ ਘੱਟ ਆ, ਅੱਸੀ ਪੈਸੇ ਚੱਲਦਾ ਹੈਗਾ ਹੈਗਾ।
ਅੱਸੀ ਪਰਸੈਂਟ ਹੈਗਾ।
ਉਹ ਆਪਾਂ ਧਾਰਾ ਵੀ ਮਾਰ ਕੇ ਵਿਖਾਵਾਂਗੇ।
ਹਾਂਜੀ ਠੀਕ ਠੀਕ ਆ।
ਬਹਿ ਜਾ, ਬਹਿ ਜਾ।
ਲਓ ਜੀ।
ਹੈ ਰਾਜੀ ਬਾਜੀ ਗਾਂ ਜੇ, ਆਪਾਂ ਧਾਰਾ ਮਾਰ ਕੇ ਵਿਖਾ ਦਿੰਦੇ ਆ।
ਬੱਚੀ ਬੱਚੀ ਮਗਰ ਮਾਰ ਲਓ, ਮਾਰ ਲਓ ਮਾਰੇ ਧਾਰਾ।
ਆਹ ਥਾਣ ਵਾ, ਧਾਰ ਤੂਰ ਐ ਓਕੇ ਆ।
ਠੀਕ ਆ।
ਆਹ ਵੇਖ ਲਓ, ਹਜੇ ਪਸਮਾਨ ਹੀ ਗਾਂ ਨੂੰ ਲਾਇਆ ਆਪਾਂ।
ਹਾਂ
ਵੀਰ ਜੀ, ਮੈਂ ਪਿਛਲੀ ਵੀਡੀਓ ਤੇ ਵੀ ਇਹ ਪਹੁੰਚ ਮੰਗ ਰਹੇ ਸੀ ਮੇਰੇ ਤੋਂ ਬਤਾਲੀ ਹਜ਼ਾਰ ਰੁਪਏ ਦੀ, ਤੇ ਮੈਨੂੰ ਸ਼ੱਕ ਪੈ ਗਿਆ, ਆਪਾਂ ਭੇਜੀ ਨਹੀਂ, ਕਿਉਂ ਆਪਾਂ ਗਲਤ ਕੰਮ ਨਹੀਂ ਕਰਨਾ।
ਹਾਂ ਹਾਂਜੀ, ਬੋਲੋ ਜੀ।
ਵੀਰ ਜੀ ਜਾਣਦੀ ਹੈ ਅੱਜ ਅਠੱਤੀ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਕਰੂੰਗਾ।
ਚਲੋ ਜਾਣ ਦੋ, ਠੀਕ ਆ, ਚੱਲਣ ਦੋ। ਤੇ ਆਹ ਜੀ।
ਇਹ ਵੀਰ ਜੀ ਪਹਿਲਾ ਦੂਜਾ ਸੂਆ, ਵੱਛਾ ਮਗਰ ਜੇ ਆਇਆ ਜੇ, ਤੇ ਦੁੱਧ ਇਹਦੇ ਥੱਲੇ ਜੇ ਅੱਠ ਹੀ ਕਿਲੋ ਆ, ਇਹ ਸਫਰ ਕੱਢ ਕੇ ਆਈ ਆ।
ਹਾਂਜੀ, ਅੱਛਾ, ਹੂੰ, ਠੀਕ ਆ।
ਤੇ ਮੂੰਹ ਮਾਂ ਵਿਖਾ ਦਿਓ ਜਰਾ, ਵੇਖੋ।
ਆਸ਼ਮੂ ਬਖਾਰੇ ਪਿਓਰ ਜਰਸੀ, ਬੱਚਾ ਮਗਰ ਆ ਗਿਆ, ਜਰਸੀ ਵੈੜ।
ਇਹ ਤੇ ਭਾਜੀ ਜੇ ਕੋਈ ਸਾਂਭ ਲੂਗਾ ਨਾ ਖੜ ਕੇ ਤੇ ਨਜ਼ਾਰੇ ਲਊਗਾ।
ਹਾਂਜੀ,
ਥੋੜੀ ਫਿੱਕੀ ਜ਼ਰੂਰ ਦਿਖਦੀ ਆ, ਪਰ ਨਸਲ ਪੂਰੀ ਆ, ਕੁਆਲਿਟੀ ਕਿਸੇ ਨੇ ਸਾਂਭੀ ਨਹੀਂ ਆ।
ਹੂੰ ਹੂੰ,
ਥਣ ਥੁਣ ਇੱਕ ਨੰਬਰ ਓਕੇ ਆ, ਕੋਈ ਫਾਲਟ ਨਹੀਂ ਆ।
ਚਲੋ
ਆਹ ਵੇਖ ਲਓ, ਕੰਨ ਹੀ ਜਿਹੜੇ ਲੱਗੇ ਇਹਦੇ, ਨਸਲ ਆ ਜੀ।
ਨਸਲ ਨਸਲ ਆ ਬਾਈ ਜੀ, ਨਸਲ ਆ। ਬਾਪੂ ਜੀ ਫਿਰ ਇਹਦੀ ਕੀਮਤ ਆ?
ਉਹ ਬਾਹਰ ਭਾਈ ਕੁੱਤਾ ਨਹੀਂ ਸੁਣ ਦਿੰਦਾ। ਇਹਦੀ ਭਾਜੀ ਰੇਟ ਚਾਲੀ ਹਜ਼ਾਰ ਰੁਪਈਆ, ਉੜਦੀਆਂ ਵਾਲਾ ਭਾਅ ਕਿਤੇ ਹੋਣੀ ਮਿਲਣੀ ਤੇਤੀ ਹਜ਼ਾਰ ਰੁਪਈਏ ਦੀ ਵੱਛੀ ਦੇ ਦੇ।
ਨਹੀਂ, ਜਾਣ ਦੋ, ਬਸ ਠੀਕ ਆ,
ਹੁਣ ਮੇਰੇ ਵੀਰ ਇਹ ਤੋਂ ਵੱਧ ਮੈਂ ਕੁਛ ਨਹੀਂ ਕਰ ਸਕਦਾ, ਹੁਣ ਜਾੜ ਕੇ ਹੁਣ ਕਸਾਈ ਨਾ ਕਰਨ ਵੀ।
ਬਿਲਕੁਲ ਬਿਲਕੁਲ ਜੀ।
ਆਹ ਭਾਜੀ ਸੇਲ ਹੋ ਗਈ ਆ, ਇਹੋ ਚਾਰ ਉਹ ਵੇਗੀਆਂ ਹੁਣੇ ਵੇਖੀਆਂ।
ਇਹ ਬਸ ਆਹੀ ਚਾਰ ਵੜਾ ਦੇਖੋ ਜੀ, ਆਹੀ ਚਾਰ ਵੜਾ ਸੇਲ ਆ। ਸੋਹਣਾ ਰੇਟ ਵੀਰ ਦਾ, ਬਹੁਤ ਸੋਹਣਾ। ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਟਾਈਮ ਬੋਲੋ।
ਐਡਰੈਸ ਦੱਸ ਦਈਏ, ਸਾਰੇ ਪੁੱਛਦੇ। ਸ਼ਹਿਰ ਆਪਣਾ ਹੈਗਾ ਜੇ ਸ਼੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਤੇ ਨੱਬੇ ਛਪੰਜਾ ਤੀਹ ਛਪੰਜਾ ਤੀਹ ਆਪਣਾ ਨੰਬਰ ਜੇ। ਤਲਵਾੜੇ ਰੋਡ ਬੱਸ ਸਟੈਂਡ ਕੋਲ, ਸ਼੍ਰੀ ਹਰਗੋਬਿੰਦ ਤਲਵਾੜੇ ਰੋਡ ਤੇ ਆਪਣਾ ਘਰ ਜੇ, ਸਕੂਲ ਦੇ ਕੋਲ।
ਸਤਿ
ਬੱਸ ਸਟੈਂਡ ਤੋਂ ਦੋ ਹੀ ਕਿੱਲੇ ਹਟਵਾਂ ਬਸ, ਪਹਿਲੀ ਗਲੀ ਤਲਵਾੜੇ ਰੋਡ ਤੇ ਮੇਰੇ ਘਰ ਨੂੰ ਮੁੜਦੀ ਜੀ। ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।